ਔਰ ਰਵਨੀਤ ਬਿੱਟੂ ਜੀ, ਇਸ ਦੀ Inquiry ਮਾਰਕ ਕਰੋ। ਅਫਸਰਾਂ ਨੂੰ, ਅਗਰ ਤੁਹਾਡੇ ਕੋਲ ਇਹਦਾ ਸ਼ੇਅਰ ਨਹੀਂ ਪਹੁੰਚਿਆ ਤਾਂ ਅਫਸਰਾਂ ਨੂੰ ਟੰਗੋ, ਅਗਰ ਸ਼ੇਅਰ ਪਹੁੰਚਿਆ ਤਾਂ ਰਿਜ਼ਾਈਨ ਕਰ ਦਿਓ। ਨੂੰ ਉਹ 4000 ਰੁਪਏ ਨੂੰ ਇੱਟ ਦੇਣ ਨੂੰ ਤਿਆਰ ਸੀ 3800 ਰੁਪਏ ਤੇ ਵੀ ਆ ਗਏ ਸੀ।
ਜੀ।
ਮੈਂ ਇੱਟ ਨਹੀਂ ਖਰੀਦੀ ਭਾਈ ਸਾਹਿਬ। ਮਟੀਰੀਅਲ ਜਦੋਂ ਕੋਈ ਹਾਲਾਤ, ਕੋਈ ਨੈਚੁਰਲ ਡਿਜ਼ਾਸਟਰ ਆਇਆ, ਕਿਵੇਂ ਖੜਨਗੇ ਇਹ? ਕੋਈ ਵੀ ਅਫਸਰ ਜਾਂ ਸਰਕਾਰ, ਅਸੀਂ ਆਪਣੇ ਘਰਾਂ 'ਚ 5 ਜਾਂ 6 ਰੋਡਸ ਯੂਜ਼ ਕਰਦੇ ਹਾਂ ਇਹਨੂੰ ਖੜਾਉਣ ਲਈ।
ਇਹ ਹੁਣ ਇਹਨਾਂ ਤੇ ਪਾਣੀ ਪਾਇਆ ਹੋਇਆ ਤੇ ਆਹ ਦੇਖੋ, ਪਿੱਲੀ ਇੱਟ ਲੱਗਦੀ ਹੈ, ਬਿਲਕੁਲ ਕਲੋਜ਼ ਕਰਕੇ ਦਿਖਾਓ।
ਟੁਕੜਿਆਂ ਦੇ ਢੇਰ ਦੇਖੋ। ਜਿਵੇਂ ਜਿਵੇਂ ਇਹਨੂੰ ਯੂਜ਼ ਕਰੋਗੇ, ਇਹ ਠੀਕ ਹੈ, ਹੁਣ ਇਹਨੂੰ ਲਿਪਾ ਪੋਤੀ ਕਰਕੇ ਇਹ ਲੁਕੋ ਦੇਣਗੇ। ਥਿਕਨੈਸ ਹੁੰਦੀ ਹੈ ਇੱਕ, ਮੋਟਾਈ ਹੁੰਦੀ ਹੈ।
ਹੱਥ 'ਚ ਦਿਖਾਓ, ਮੁੱਠੀ ਮੁੱਠੀ 'ਚ ਦਿਖਾਓ।
ਔਰ ਇਸ 'ਚ ਇੱਕ ਰੇਤ ਦੇ ਵਿੱਚ ਮਿੱਟੀ ਦੀ ਮਾਤਰਾ ਬਹੁਤ ਜ਼ਿਆਦਾ ਹੈ ਇਹ ਵਾਲੀ 'ਚ।
ਆਹ ਇੱਟਾਂ ਜੇ ਆਪਾਂ ਦੇਖੀਏ, ਇਹ ਲੱਗਣ ਲਾਇਕ ਹੈਗੀ?
ਜੀ ਸਰ। ਨਹੀਂ ਸਰ।
ਜਿੱਥੇ ਉਹ ਸੀਮੈਂਟ ਮਿਕਸ ਕਰ ਰਹੇ ਆ ਜੋ ਮੈਂ ਜਸਟ ਹੁਣ ਇੱਕ ਤੁਹਾਨੂੰ 3 ਦਿਨਾਂ ਬਾਅਦ ਤਾਂ ਬੂਟ ਛਿੱਲਿਆ ਜਾਏਗਾ ਅਗਰ ਰੇਸ਼ੋ ਸਹੀ ਹੈ।
ਜੀ। ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਅਗਰ ਮਿਨਿਸਟਰ ਸਾਹਿਬ ਦੇ ਤੇ ਅਫਸਰਾਂ ਦੇ ਘਰਾਂ 'ਚ ਇਹ ਮਟੀਰੀਅਲ ਯੂਜ਼ ਹੋਇਆ ਹੋਇਆ, ਫਿਰ ਸਾਨੂੰ ਮਨਜ਼ੂਰ ਹੈ। ਇਹਨਾਂ ਦੀ Inquiry ਤੇ ਚੈਕਿੰਗ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ 17 ਦਸੰਬਰ 2025 ਤੇ ਟਾਈਮ 12 ਵਜਣ ਦੇ ਵਿੱਚ ਕੋਈ 10 ਕੁ ਮਿੰਟ ਹੋਏ ਨੇ। ਬਠਿੰਡਾ ਸੰਜੇ ਨਗਰ, ਤੁਸੀਂ ਆਹ ਵੇਖੋ, ਆਹ ਪੁਲ ਬਣ ਰਿਹਾ ਨਾ, ਇਹ ਬਣ ਰਿਹਾ ਤੇ ਇਹ ਇੱਕ ਪਾਸਿਓਂ ਲੋਕੀ ਆ ਵੀ ਰਹੇ ਆ, ਚਲੋ ਚੰਗੀ ਗੱਲ ਹੈ, ਲੋਕਾਂ ਦੀ ਸਹੂਲਤ ਦੇ ਲਈ ਕਾਫੀ ਕੁਝ ਹੋਇਆ। ਪਰ ਨਾਲ ਨਾਲ ਜੇ ਦੇਖਣ ਵਾਲੀ ਗੱਲ ਹੋਵੇ, ਜਿਹੜੇ ਸੁਚੇਤ ਲੋਕ ਨੇ, ਜਿਹੜੇ ਸੋਚਦੇ ਨੇ ਯਾਰ ਵੀ ਜਿਹੜੇ ਸਾਡੇ ਟੈਕਸ ਦਾ ਪੈਸਾ ਕਿਸ ਤਰੀਕੇ ਦੇ ਨਾਲ ਲੱਗ ਰਿਹਾ, ਉਹ ਨੇ ਹਰੀਓਮ ਠਾਕੁਰ ਜੀ ਮੇਰੇ ਨਾਲ ਨੇ। ਇਹਨਾਂ ਨੇ ਕੁਝ ਆ ਜੋ ਇਹ ਬਣ ਰਿਹਾ, ਇੱਥੇ ਇੱਟਾਂ ਪਈਆਂ ਨੇ, ਇੱਥੇ ਰੇਤਾ ਪਿਆ ਜਾਂ ਸਰੀਆ ਲੱਗ ਰਿਹਾ, ਜੋ ਵੀ ਹੈ, ਇਹਦੇ ਤੇ ਥੋੜਾ ਜਿਹਾ ਧਿਆਨ ਦਿੱਤਾ ਤਾਂ ਪਤਾ ਲੱਗਿਆ ਵੀ ਕੀ ਕੀ ਕੁਝ ਹੋ ਰਿਹਾ। ਕਹਿੰਦੇ ਭਾਜੀ ਹੁਣੀ ਆਪਾਂ ਲੋਕ ਨੇ ਜਿਹੜੇ ਜਨਤਾ ਜਿਹੜਾ ਉਹਨਾਂ ਨੂੰ ਦੱਸਣਾ ਵੀ ਤੁਹਾਡੇ ਪੈਸੇ ਦਾ ਇਸਤੇਮਾਲ ਕਿਸ ਤਰੀਕੇ ਨਾਲ ਹੋ ਰਿਹਾ ਤੇ ਕਿਸ ਤਰੀਕੇ ਨਾਲ ਇਹ ਸਮਾਨ ਬਣ ਰਿਹਾ। ਭਾਜੀ ਸਤਿ ਸ਼੍ਰੀ ਅਕਾਲ
ਅਸੀਂ ਹਜ਼ਾਰਾਂ ਲੋਕਾਂ ਨੇ 25 ਸਾਲ ਸੰਘਰਸ਼ ਕਰਕੇ ਪੁਲ ਪਾਸ ਕਰਵਾਈ।
ਜੀ।
ਇਸ ਇਲਾਕੇ ਦੇ 30,000 ਬੰਦੇ ਨੇ। ਔਰ ਜਦੋਂ ਹੁਣ ਮੇਰੇ ਆਪ ਦੇ ਘਰ ਵੀ ਕੰਸਟਰਕਸ਼ਨ ਚੱਲ ਰਹੀ ਹੈ, ਜਦੋਂ ਇੱਥੇ ਯੂਜ਼ਡ ਮਟੀਰੀਅਲ ਜਿਹੜੇ ਕਿ ਰੇਲਵੇ ਡਿਪਾਰਟਮੈਂਟ ਇੱਕ ਬਾਉਂਡਰੀ ਕੱਢ ਰਹੇ ਹੈ, ਉਸ ਬਾਉਂਡਰੀ ਦੀ ਮੈਂ ਇੱਟ ਦੇਖੀ, ਜਿਹੜੀ ਇੱਟ ਅਸੀਂ ਇਸਤੇਮਾਲ ਕਰ ਰਹੇ ਸੀ ਉਹੀ ਇੱਥੇ ਵੀ ਇੱਟ ਉਸੀ ਮਾਰਕੇ ਦੀ ਇਸਤੇਮਾਲ ਹੋ ਰਹੀ ਸੀ।
ਜੀ। ਠੀਕ ਹੈ।
ਜਦੋਂ ਮੈਂ ਇੱਟਾਂ ਖਰੀਦਣ ਗਿਆ,
ਅੱਛਾ, ਤੁਸੀਂ ਜਿਹੜੀ ਖਰੀਦ ਕੇ ਲਿਆਏ ਹੋ?
ਜੀ।
ਇਹ ਮਾਰਕਾ BBI ਦਾ ਹੈ?
BBI 7100 ਰੁਪਏ ਪਹੁੰਚ ਹੈ।
ਠੀਕ ਹੈ।
ਤੇ ਉੱਥੇ ਮੈਂ ਇਹ ਵਾਲੀ ਇੱਟ ਜਿਹੜੀ ਇੱਥੇ ਲੱਗ ਰਹੀ ਹੈ, ਮਾਰਕਾ ਭਾਵੇਂ BBI ਹੈ।
ਦਿਖਾਓ, ਦੂਜੀ ਦਿਖਾਓ।
ਆਓ ਜੀ ਆਓ, ਇਹ ਛੱਡ, ਇੱਧਰ ਲਿਆਓ ਚੱਠੇ ਤੇ।
ਹਾਂ, ਅੱਛਾ, ਚਲੋ ਆ ਜਾਓ।
ਤੁਸੀਂ ਕੁਆਲਿਟੀ ਦਾ ਕੰਪੈਰੀਜ਼ਨ ਕਰੋ। ਮੈਨੂੰ ਉਹ 4000 ਰੁਪਏ ਨੂੰ ਇੱਟ ਦੇਣ ਨੂੰ ਤਿਆਰ ਸੀ, 3800 ਰੁਪਏ ਤੇ ਵੀ ਆ ਗਏ ਸੀ।
ਜੀ।
ਮੈਂ ਇੱਟ ਨਹੀਂ ਖਰੀਦੀ ਭਾਈ ਸਾਹਿਬ।
ਅੱਛਾ, ਮਤਲਬ ਇਸ ਤਰੀਕੇ ਦੀ?
ਬਿਲਕੁਲ ਹੀ ਨਹੀਂ।
ਹੂੰ
ਜਿਹੜਾ ਇਹਦਾ ਹਾਲਾਤ ਹੈ ਇੱਟ ਦੇ, ਪਿੱਲੀ ਇੱਟ ਬੋਲਦੇ ਇਹਨੂੰ,
ਹੂੰ ਜੀ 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 ਬਿਲਕੁਲ।
ਜਿਹਨੂੰ ਸੇਕ ਅੱਛੀ ਤਰ੍ਹਾਂ ਨਾ ਲੱਗਿਆ ਹੋਵੇ।
ਆ ਦਿਖਾਓ ਇੱਕ ਮਿੰਟ, ਆ ਦਿਖਾਓ ਸਰ, ਆ ਦਿਖਾਓ। ਹਾਲੇ ਗਿੱਲੀ ਹੈ ਇਹ, ਇਹ ਗਿੱਲੀ ਹੈ ਤੇ ਇਹ ਸੁੱਕੀ ਹੈ। ਆ ਦੇਖੋ ਤੁਸੀਂ, ਇਹ ਗਿੱਲੀ ਹੈ, ਇਹ ਸੁੱਕੀ ਹੈ, ਫਿਰ ਗਿੱਲੀ ਹੈ ਤੇ ਹਾਂ ਹਾਂ ਹਾਂ
ਮਾਰਕਾ ਸੇਮ ਹੈ, ਤਾਂ ਇੱਥੇ ਕਚਰਾ ਲੱਗ ਰਿਹਾ।
ਜੀ।
ਉਹਨਾਂ ਨੇ ਤਾਂ ਮਾਲ ਦੇਖੋ ਕੰਪਨੀ ਨੇ ਵੇਚਣਾ ਹੈ, ਉਹਨਾਂ ਕੋਲ ਜਿਹੜੇ ਮਾਲ ਨੂੰ ਅੱਛਾ ਸੇਕ ਨਹੀਂ ਲੱਗ ਪਾਉਂਦਾ, ਜਿਹਨੂੰ ਅੱਛੀ, ਉਹ ਅਲੱਗ-ਅਲੱਗ ਤਿੰਨ ਚਾਰ ਕੈਟਾਗਰੀ 'ਚ ਉਹਨੂੰ ਵੰਡ ਦਿੰਦੇ ਆ।
ਹੂੰ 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 ਹੂੰ
ਕਿਸੇ ਨੂੰ 2 ਨੰਬਰ ਕਹਿ ਦਿੰਦੇ ਆ, ਕਿਸੇ ਨੂੰ ਅੱਵਲ ਕਹਿੰਦੇ ਆ।
ਹੂੰ ਹੂੰ
7100 ਵਾਲੀ ਇੱਟ ਦੇ ਨਾਮ ਤੇ
ਹੂੰ
ਮਾਰਕੇ ਦੀ ਜਿਹੜੀ ਇੱਟ ਲਾ ਰਹੇ ਹੈ, ਉਹ 4000 ਤੋਂ ਵੀ ਘੱਟ ਹੈ।
ਜੀ।
ਤਾਂ ਕਿੰਨੇ ਪਰਸੈਂਟ ਕਰਪਸ਼ਨ ਹੋ ਗਈ?
ਜੀ।
ਨੰਬਰ 1। ਇੱਕ ਚੀਜ਼ ਤੁਹਾਨੂੰ ਹੋਰ ਦਿਖਾਊਂਗਾ,
ਜੀ ਜੀ ਜੀ
ਜਿਹੜੇ ਅਫਸਰ ਬਣਾ ਰਹੇ ਸਾਰਾ ਕੁਝ, ਉਹ ਕਦੀ ਵੀ ਆਪਦੇ ਘਰੇ ਇੱਟ ਨਹੀਂ ਵਰਤਣਗੇ।
ਹੂੰ ਬਿਲਕੁਲ।
ਸਾਡੇ ਰਵਨੀਤ ਬਿੱਟੂ ਜੀ ਮਿਨਿਸਟਰ ਸਾਹਿਬ, ਉਹ ਵੀ ਨਹੀਂ ਵਰਤਣਗੇ। ਮਕਾਨ ਬਣਾਏ ਹੋਣੇ ਉਹਨਾਂ ਦੇ, ਮਕਾਨ ਚੈੱਕ ਕਰ ਲਿਓ।
ਹੂੰ
ਮੈਂ ਐਡਵਾਈਜ਼ਰ ਰਿਹਾ ਜੀ ਕਮਿਸ਼ਨਰ ਸਾਹਿਬ ਦਾ।
ਹੂੰ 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 ਜੀ।
150 mm ਦੇ ਲਗਭਗ ਜਦੋਂ ਬੀਮ ਦੇ ਵਿੱਚ ਆਪਾਂ ਇਹ ਗੈਪ ਰੱਖਣਾ ਹੈ, 150 ਤੋਂ 170, 175 mm ਤੱਕ ਕਰ ਸਕਦੇ, 225 mm ਹੈ ਗੈਪ।
ਹੂੰ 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 ਫਰੇਮ ਚ ਨਾ ਹੋ ਯਾਰ।
ਮਟੀਰੀਅਲ ਜਦੋਂ ਕੋਈ ਹਾਲਾਤ, ਕੋਈ ਨੈਚੁਰਲ ਡਿਜ਼ਾਸਟਰ ਆਇਆ, ਕਿਵੇਂ ਖੜਨਗੇ ਇਹ?
ਅੱਛਾ, ਇਹ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇਹ ਜ਼ਿਆਦਾ ਇਹਦਾ ਗੈਪ ਹੈ, ਇਹ ਘੱਟ ਹੋਣਾ ਚਾਹੀਦਾ, ਮਟੀਰੀਅਲ ਨਿਕਲ ਜਾਏਗਾ।
ਇਹਦੇ ਵਿੱਚੋਂ ਮਟੀਰੀਅਲ ਨਿਕਲ ਜਾਏਗਾ ਜੀ। ਕੋਈ ਵੀ ਅਫਸਰ ਜਾਂ ਸਰਕਾਰ, ਅਸੀਂ ਆਪਣੇ ਘਰਾਂ 'ਚ 5 ਜਾਂ 6 ਰੋਡਸ ਯੂਜ਼ ਕਰਦੇ ਹਾਂ ਇਹਨੂੰ ਖੜਾਉਣ ਲਈ।
ਹੂੰ ਹੂੰ ਜਿਵੇਂ ਮਤਲਬ ਆਹ ਲੱਗੀਆਂ 1 2 3 4, ਓਕੇ।
ਇਹ 3 ਤੇ 4, ਬਿਲਕੁਲ 5 ਜਾਂ 6,
ਇਹ ਕਿੰਨੀਆਂ ਲੱਗਣੀਆਂ ਚਾਹੀਦੀਆਂ ਅੰਦਾਜ਼ਨ? ਇਹ ਸਾਰੇ ਚ 4 4 ਲੱਗ ਰਹੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੋਂ ਦਿਖਾ ਦਈਏ ਆਪਾਂ, ਦੇਖੋ ਤੁਸੀਂ ਮੁੱਢ ਤੋਂ ਜੇ ਆਪਾਂ ਦੇਖੀਏ ਤਾਂ ਇਹ ਚਾਰ ਲੱਗੀਆਂ ਆ ਰਹੀਆਂ, ਓਨਾ ਹੀ ਭਾਜੀ ਹੁਣੀ ਜਿਸ ਤਰ੍ਹਾਂ ਦੱਸ ਰਹੇ ਆ ਗੈਪ ਹੈ। ਔਰ ਕਿਉਂਕਿ ਇਹਨਾਂ ਨੇ ਦੱਸਿਆ ਵੀ ਇਹ ਕਮਿਸ਼ਨਰ ਰਹੇ ਨੇ। ਅੱਛਾ, ਇੱਟਾਂ ਦੀ ਜਿਹੜੀ ਗੱਲ ਕਰ ਰਹੇ ਨੇ, ਮੈਂ ਤੁਹਾਨੂੰ ਇੱਕ ਮਿੰਟ ਆਓ ਦਿਖਾਵਾਂ। ਇਹ ਕੱਲੀਆਂ ਇੱਕ ਚੱਠਾ ਨਹੀਂ, ਆਪਾਂ ਤੁਹਾਨੂੰ ਸਾਰੀਆਂ ਦਿਖਾ ਦਿੰਨੇ ਆ। ਆਹ ਦੇਖੋ ਤੁਸੀਂ, ਆਹ ਵੀ ਦੇਖੋ ਇੱਟਾਂ, ਇਹ ਹੁਣ ਇਹਨਾਂ ਤੇ ਪਾਣੀ ਪਾਇਆ ਹੋਇਆ ਤੇ ਆਹ ਦੇਖੋ ਪਿੱਲੀ ਇੱਟ ਲੱਗਦੀ ਹੈ, ਬਿਲਕੁਲ ਕਲੋਜ਼ ਕਰਕੇ ਦਿਖਾਓ।
ਇਹ ਆ ਦੇਖੋ, ਸਾਰੀਆਂ ਜ਼ਿਆਦਾਤਰ ਜਿਹੜੀਆਂ ਇੱਟਾਂ ਨੇ ਉਹ ਇਸੇ ਜ਼ਿਆਦਾਤਰ ਕੀ ਚੱਠੇ ਹੀ ਇਦਾਂ ਦੇ ਲੱਗੇ ਹੋਏ ਨੇ।
ਟੁਕੜਿਆਂ ਦੇ ਢੇਰ ਦੇਖੋ ਜੀ ਤੁਸੀਂ, ਜਦੋਂ ਪਤਾ ਕਿੱਥੋਂ ਲੱਗਦਾ ਹੈ?
ਜੀ।
ਜਦੋਂ ਇਹ ਇੱਟਾਂ ਨਾਲ ਦੀ ਨਾਲ ਟੁੱਟਦੀਆਂ ਚਲੀਆਂ ਜਾਂਦੀਆਂ। ਟੁਕੜਿਆਂ ਦੇ ਢੇਰ ਦੇਖੋ, ਜਿਵੇਂ ਜਿਵੇਂ ਇਹਨੂੰ ਯੂਜ਼ ਕਰੋਗੇ, ਇਹ ਠੀਕ ਹੈ, ਹੁਣ ਇਹਨੂੰ ਲਿਪਾ ਪੋਤੀ ਕਰਕੇ ਇਹ ਲੁਕੋ ਦੇਣਗੇ। ਔਰ ਮੈਂ ਬਤੌਰ 5 ਸਾਲ ਐਡਵਾਈਜ਼ਰ
ਕਮਿਸ਼ਨਰ ਆ ਵੀ ਇੱਕ ਮਿੰਟ, ਮਾਫੀ ਚਾਹੂੰਗਾ, ਇਹ ਵੀ ਦੇਖੋ ਸੁੱਕੀਆਂ ਨੇ।
ਮੈਂ ਕਹਿੰਦਾ ਜੀ, ਅਗਰ
ਦੇਖੀਏ ਚੁੱਕ ਕੇ ਆਪਾਂ।
10% ਇੱਟ ਵੀ
ਆ ਦੇਖੋ।
10% ਇੱਟ ਵੀ ਅਗਰ
ਆ ਲਓ, ਕਿਸੇ ਵੀ ਇੱਟ ਨੂੰ ਚੁੱਕ ਕੇ ਦੇਖ ਲਓ। ਆ ਦੇਖੋ ਤੁਸੀਂ, ਇਹ ਸਾਰੀ ਇੱਟ ਦਾ ਪਤਾ ਲੱਗਦਾ ਪਿਆ ਜੀ। ਤੁਸੀਂ ਦੱਸ ਯਾਰ, ਫਰੇਮ ਚ ਨਾ ਆ, ਜ਼ੂਮ ਇਨ ਕਰ ਲੈ।
ਜਿਹੜੀ ਸੈਂਡ ਹੈ, ਸੈਂਡ 70 ਰੁਪੀਸ ਤੋਂ ਸ਼ੁਰੂ ਹੋ ਜਾਂਦੀ ਹੈ। ਅਸੀਂ ਆਪਣੇ ਘਰਾਂ ਲਈ 105 ਤੋਂ ਲੈ ਕੇ ਤੇ 115 ਰੁਪਏ ਕੁਇੰਟਲ ਵਾਲੀ ਸੈਂਡ, ਗਰੀਬ ਆਦਮੀ ਵੀ 105 ਵਾਲੀ ਦਾ ਯੂਜ਼ ਕਰਦਾ ਹੈ।
ਉਹ ਪਈ ਸੈਂਡ ਦੇਖੋ, ਇਹੀ ਆਪਾਂ ਦੇਖੀਏ।
ਇਹਦੀ ਇੱਕ ਥਿਕਨੈਸ ਹੁੰਦੀ ਹੈ, ਇੱਕ ਮੋਟਾਈ ਹੁੰਦੀ ਹੈ।
ਮੁੱਠੀ 'ਚ ਦਿਖਾਇਓ।
ਔਰ ਇਸ 'ਚ ਇੱਕ ਰੇਤ ਦੇ ਵਿੱਚ ਮਿੱਟੀ ਦੀ ਮਾਤਰਾ ਬਹੁਤ ਜ਼ਿਆਦਾ ਹੈ ਇਹ ਵਾਲੀ 'ਚ।
ਜੀ।
ਔਰ ਜੇ
ਆ ਦਿਖੀ ਜਾਂਦੀ ਆ, ਆਹ ਦੇਖੋ, ਅੱਜ ਇੱਥੇ ਮਿੱਟੀ ਦੀ ਮਾਤਰਾ ਇੱਥੋਂ ਦਿਖ ਰਹੀ ਹੈ ਸਰ। ਅੱਜ ਦੇਖੋਗੇ ਨਾ ਤਾਂ ਇਹਦੇ 'ਚ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਕੀ ਕੀ ਕੁਝ ਇੱਥੇ ਯੂਜ਼ ਹੋ ਰਿਹਾ। ਹਾਂਜੀ।
ਔਰ ਅਗਰ ਇਸ ਦੀ ਟੈਕਨੀਕਲੀ ਸਾਡੇ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਹੈ, ਉੱਥੋਂ ਇਹਦੇ ਬਣੀ ਬਣਾਈ ਦੇ ਕਿੰਨੀ ਪੁਰਾਣੀ ਦੇ ਹੀ ਭਾਵੇਂ ਸੈਂਪਲ ਚੈੱਕ ਕਰਾ ਲਓ, ਇੱਟ ਦੀ ਸਟਰੈਂਥ ਵੀ ਦੱਸ ਦਿੰਦੇ ਆ ਉਹ। ਉਹ ਇਹਦੇ ਵਿੱਚ ਕਿੰਨੀ ਰੇਸ਼ੋ ਦੇ ਵਿੱਚ ਕਿਸ ਪ੍ਰਕਾਰ ਦੀ ਸੈਂਡ ਯੂਜ਼ ਹੈ, ਕਿੰਨੇ ਪਰਸੈਂਟ ਉਹਦੇ ਵਿੱਚ ਰੇਸ਼ੋ ਜਿਹੜੀ ਹੁੰਦੀ ਹੈ। ਆਪਾਂ ਕਹਿੰਦੇ ਹਾਂ ਆਪਾਂ 4:1 ਦਾ ਮਸਾਲਾ ਲਾਇਆ, 3:1 ਦਾ ਲਗਾਇਆ। ਅਸੀਂ ਸੈਂਡ ਦੇ ਸੈਂਪਲ ਵੀ ਲੈ ਕੇ ਆਏ ਹਾਂ।
ਅੱਛਾ।
ਹਾਂਜੀ, ਮੇਰੇ ਕੋਲ ਕਾਰ 'ਚ ਪਏ ਆ, ਜਿਹੜੀ ਅਸੀਂ ਆਪਣੇ ਆਮ ਘਰਾਂ 'ਚ ਯੂਜ਼ ਕਰਦੇ ਹਾਂ। ਮੈਂ ਵੀ ਇੱਕ ਮਿਡਲ ਕਲਾਸ ਪਰਸਨ ਹੈ। ਤਾਂ ਰੇਲਵੇ ਮਿਨਿਸਟਰ ਸਾਹਿਬ ਪੰਜਾਬ ਦੇ ਹੈ। ਸ਼ਹਿਰ ਦੇ ਵਿਚਲੇ ਏਰੀਏ 'ਚ ਜਦੋਂ ਇਹ ਗੰਦ ਪੈ ਰਿਹਾ, ਜਦੋਂ ਪਤਾ ਹੈ ਕਿ ਲੋਕ ਜਾਗਰੂਕ ਹੁੰਦੇ, ਚੀਜ਼ ਪਕੜ ਲੈਂਦੇ ਆ, ਤੇ ਆਲ ਓਵਰ ਇੰਡੀਆ ਜਾਂ ਜਿਹੜਾ ਰੂਰਲ ਏਰੀਆ ਹੈ ਜਾਂ ਜਿੱਥੇ ਲਾਈਨਸ ਦੇ ਨਾਲ ਕੋਈ ਲੋਕ ਆਂਦੇ ਜਾਂਦੇ ਹੀ ਨਹੀਂ, ਉੱਥੇ ਤਾਂ ਹੋ ਸਕਦਾ ਹੈ ਕੁਝ ਲਾਏ ਬਿਨਾਂ ਹੀ ਅੱਗੇ ਸਿਸਟਮ ਚੱਲ ਰਿਹਾ ਹੋਵੇ।
ਉੱਥੇ ਕੀ
ਤਾਂ ਮੈਂ ਸਟੇਟ ਗਵਰਨਮੈਂਟ ਤੋਂ ਵੀ ਇਸ ਗੱਲ ਦੀ ਡਿਮਾਂਡ ਕਰਾਂਗਾ। ਦੇਖੋ, ਸਾਡੇ ਵਿਧਾਇਕ ਹੈ ਸਰਦਾਰ ਜਗਰੂਪ ਸਿੰਘ ਗਿੱਲ, ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, 1 ਰੁਪਏ ਦਾ ਉਹਨਾਂ ਤੇ ਐਲੀਗੇਸ਼ਨ ਨਹੀਂ ਕਰਪਸ਼ਨ ਦਾ।
ਹੂੰ
ਸਾਡਾ ਮੇਅਰ ਹੈ, ਨੌਜਵਾਨ ਲੜਕਾ ਹੈ ਪਦਮਜੀਤ, ਕਾਰਪੋਰੇਸ਼ਨ ਦੇ ਕੰਮ ਵੀ ਆ ਰਹੇ ਹੈ, ਜਿੱਥੇ ਅਸੀਂ ਕੰਪਲੇਂਟ ਕਰਦੇ ਹਾਂ ਉਹ ਨਾਲ ਦੀ ਨਾਲ ਨੋਟਿਸ ਲੈਂਦਾ, ਕਿਉਂਕਿ ਅਸੀਂ ਜਾਗਰੂਕ ਪਰਸਨ ਹੋਣ ਦੇ ਨਾਤੇ, ਪੜ੍ਹਿਆ ਲਿਖਿਆ ਲੜਕਾ ਹੈ, ਕੋਸ਼ਿਸ਼ ਹੋ ਰਹੀ ਹੈ ਕਿ ਸਾਡੇ ਕੰਮ ਵਧੀਆ ਤਰੀਕੇ ਨਾਲ ਹੋਣ।
ਹੂੰ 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 ਹੂੰ
ਤਾਂ ਫੇਰ ਸੈਂਟਰ ਗੌਰਮੈਂਟ ਦੇ ਬਿੱਟੂ ਜੀ ਇਸ ਗੱਲ ਦਾ ਜਵਾਬ ਦੇਣ ਜਾਂ ਰਿਜ਼ਾਈਨ ਦੇਣ।
ਹੂੰ
ਆਟੇ 'ਚ ਨਮਕ ਤਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਕਰਪਸ਼ਨ ਕਦੀ ਨਹੀਂ ਬੰਦ ਹੋਈ, ਸਰਕਾਰ ਕੋਈ ਹੋਵੇ।
ਹੂੰ ਹੂੰ ਬਿਲਕੁਲ।
ਪਰ ਪਿੱਛੇ ਮੈਂ ਦੇਖ ਰਿਹਾ ਸੀ, ਮੈਂ ਬਾਅਦ 'ਚ ਥੋੜ੍ਹਾ ਐਕਸਪਲੇਨ ਕਰਾਂਗਾ, ਸਾਡੇ ਸਾਕਸ਼ਰ ਠਾਕੁਰ ਜੀ ਸਿਵਲ ਇੰਜੀਨੀਅਰ ਨੇ, ਇਹ ਦੱਸਣਗੇ ਕਿ ਇਹਦੇ ਵਿੱਚ ਐਕਚੁਅਲੀ ਜੋ ਫੈਕਟਸ ਮੈਂ ਦੱਸੇ ਹੈ ਕਿ ਉਹ ਟੈਕਨੀਕਲ ਸਹੀ ਹੈ ਕਿ ਨਹੀਂ ਸਹੀ।
ਹੂੰ ਠਾਕੁਰ ਸਾਹਿਬ, ਇਹ ਜਿਹੜਾ ਇਹਨਾਂ ਨੇ ਦੱਸਿਆ ਹਰੀਓਮ ਜੀ ਨੇ, ਹੁਣ ਜਿਵੇਂ ਆ ਇੱਟਾਂ ਪਈਆਂ, ਤੁਸੀਂ ਆ ਜਾਓ, ਤੁਸੀਂ ਤਾਂ ਚਲੋ ਸਿਵਲ ਇੰਜੀਨੀਅਰ ਹੋ ਬ੍ਰਦਰ, ਹੁਣ ਆਹ ਇੱਟਾਂ ਜਿਹੜੀਆਂ ਨੇ, ਇਹ ਆ ਲਓ, ਆਹ ਇੱਟਾਂ ਜੇ ਆਪਾਂ ਦੇਖੀਏ, ਇਹ ਲੱਗਣ ਲਾਇਕ ਹੈਗੀਆਂ?
ਜੀ ਸਰ। ਨਹੀਂ ਸਰ, ਪਹਿਲੀ ਗੱਲ ਤਾਂ ਬ੍ਰਿਕ ਦੇ ਨਾਲ 3 to 4 test ਹੁੰਦੇ ਆ।
ਹੂੰ
ਜੇ ਆਪਾਂ ਲੈਬੋਰੇਟਰੀ ਤੋਂ ਬਗੈਰ ਵੀ 3-4 ਟੈਸਟ ਕਰਨਾ ਚਾਹੀਏ, ਇੱਕ ਤਾਂ ਉਹਨਾਂ ਦੀ ਸਾਊਂਡ ਟੈਸਟ ਕਰ ਸਕਦੇ ਹਾਂ ਆਪਾਂ, ਸਕ੍ਰੈਚ ਟੈਸਟ ਕਰ ਸਕਦੇ ਹਾਂ, ਇੱਕ ਇੱਟ ਦਾ ਟੈਕਸਚਰ ਦੇਖ ਕੇ ਸਭ ਕੁਝ ਪਤਾ ਚੱਲ ਸਕਦਾ।
ਹੂੰ
ਹੁਣ ਇੱਕ ਸਾਈਡ ਤੋਂ ਬਿਲਕੁਲ ਟੈਕਸਚਰ ਖਰਾਬ ਹੈ।
ਇੱਕ ਨਹੀਂ, ਆਪਾਂ ਜਿਹੜੀ ਮਰਜ਼ੀ, ਇੱਕ ਮਿੰਟ ਠਾਕੁਰ ਸਾਹਿਬ, ਇੱਕ ਮਿੰਟ, ਆਪਾਂ ਕੋਈ ਵੀ ਇੱਟ ਚੱਕ ਲਓ।
ਸਾਰੀਆਂ ਹੀ ਸਾਰੀਆਂ ਬਿਲਕੁਲ ਆ ਵੀ ਹੋ ਗਈ ਹੈ। ਇਹਦਾ ਤਾਂ ਫਰੰਟ ਵੀ ਟੈਕਸਚਰ ਮਤਲਬ ਬਿਲਕੁਲ ਹੀ ਵਿਗੜਿਆ ਹੋਇਆ ਕੰਮ ਹੈ ਸਿਸਟਮ ਜਮਾ ਬਿਲਕੁਲ ਜੀ, ਹੈ ਨਾ।
ਆ ਦੇਖੋ। ਹੂੰ ਹੂੰ ਹੂੰ
ਤਾਂ ਉਸ ਤਰੀਕੇ ਦੇ ਨਾਲ ਕੁਛ ਤਾਂ ਇਹਨਾਂ ਦਾ ਟੈਕਸਚਰ, ਜੇ ਟੈਕਸਚਰ ਸਹੀ ਵੀ ਹੈ, ਜਿਵੇਂ ਦੇਖਣ ਨੂੰ ਠੀਕ ਵੀ ਲੱਗਦੀ ਹੈ ਦੂਰੋਂ, ਹੈ ਨਾ ਜੀ।
ਹਾਂ, ਆ ਦੇਖੋ, ਆ ਦੇਖੋ, ਪਰ ਇਹ ਵੀ ਪਿੱਲੀ ਲੱਗਦੀ ਹੈ ਕਿ ਨਹੀਂ?
ਨਹੀਂ, ਟੈਕਸਚਰ 'ਚ ਗੁੱਡ ਹੈ।
ਹੂੰ
ਕੱਲੇ ਆਪਾਂ ਟੈਕਸਚਰ ਨੂੰ ਨਾ ਪਕੜੀਏ, ਪਰ ਜੇ ਤੁਸੀਂ ਇਹਨਾਂ ਦਾ ਸਾਊਂਡ ਟੈਸਟ ਵੀ ਕਰੋਗੇ, ਠੀਕ ਹੈ ਜੀ, ਦੂਸਰੀ ਇੱਟ ਨਾਲੋਂ ਇਸ ਦੀ ਆਵਾਜ਼ ਬਿਲਕੁਲ ਘੱਟ ਆਏਗੀ।
ਜੀ ਜੀ। ਹੂੰ ਹੂੰ
ਇਹਨੂੰ ਜੇ ਤੁਸੀਂ 3 ਫੁੱਟ ਜਾਂ 3.5 ਫੁੱਟ ਤੋਂ ਥਰੋ ਕਰੋਗੇ ਤਾਂ ਇੱਕ ਦੋ ਮੈਂ ਉਰੇ ਗਿਰਾ ਕੇ ਦੇਖੀਆਂ ਵੀ ਸੀ ਪਹਿਲਾਂ ਪਹਿਲਾਂ ਬ੍ਰੇਕ ਕਰ ਗਈਆਂ, ਦੋ ਹਿੱਸਿਆਂ 'ਚ ਟੁੱਟ ਗਈਆਂ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ ਓਕੇ।
ਐਜਸ ਸ਼ਾਰਪ ਹੋਣੀਆਂ ਚਾਹੀਦੀਆਂ, ਐਜਸ ਸ਼ਾਰਪ ਨਹੀਂ ਤਾਂ ਆਈਡਲ ਕੰਡੀਸ਼ਨ 'ਚ ਯੂਜ਼ ਕਰਨ ਵਾਲੀ ਬ੍ਰਿਕ ਤਾਂ ਹੈ ਹੀ ਨਹੀਂ, ਉਹ ਵੀ ਇਹੋ ਜਿਹੀ ਹਾਈ, ਕੀ ਨਾਮ ਹੈ, ਹੈਵੀ ਕੰਸਟਰਕਸ਼ਨ 'ਚ।
ਹੂੰ ਜੀ। ਅੱਛਾ, ਜਿਹੜੀ ਸੈਂਡ ਦੀ ਗੱਲ ਕੀਤੀ ਹੈ ਤੁਸੀਂ, ਆਪਾਂ ਸੈਂਡ ਇਸੇ ਨੂੰ ਹੀ ਦੇਖ ਲਈਏ। ਆਹ ਜਿਹੜੀ ਸੈਂਡ ਹੈ, ਇੱਧਰ ਆ ਜਾਓ ਤੁਸੀਂ ਪਲੀਜ਼। ਆਹ ਸੈਂਡ ਸਹੀ ਹੈ? ਥੋੜਾ ਜਿਹਾ ਇਹ ਵੀ ਦੱਸ ਦਿਓ ਤੁਸੀਂ ਸਾਨੂੰ।
ਸੈਂਡ ਸਰ ਲਾਈਟ ਬਹੁਤ ਹੈ ਇਹ।
ਹਾਂਜੀ।
ਜਿਵੇਂ ਤੁਹਾਨੂੰ ਉਹਨਾਂ ਨੇ ਦੱਸਿਆ, ਚੱਕ ਕੇ ਦਿਖਾਇਆ ਸੀ ਤੁਹਾਨੂੰ, ਤੁਸੀਂ ਵੀ ਟੈਸਟ ਕੀਤਾ ਸੀਗਾ ਖੁਦ।
ਹੂੰ
ਸੈਂਡ ਹੈ ਜਿਹੜੀ ਬਹੁਤ ਜ਼ਿਆਦਾ ਲਾਈਟ ਸੈਂਡ ਹੈ।
ਹੂੰ ਹੂੰ
ਫਸਟ ਆਫ ਆਲ ਗ੍ਰੇਨਸ ਹੈ ਜਿਹੜੇ ਦੂਰ ਦੂਰ ਖਿੱਲਰ ਰਹੇ ਹੈ ਨਾ। ਤਾਂ ਆਪਣੀ ਜਿਹੜੀ ਐਕਚੁਅਲ ਦੇ ਵਿੱਚ ਕੰਮ ਕਿਵੇਂ ਕਰਦਾ, ਜਿਵੇਂ ਆਪਾਂ ਸਿੰਪਲ ਜੀ ਗੱਲ ਤੁਹਾਨੂੰ ਮੈਂ ਸਮਝਾਵਾਂ ਸੀਮੈਂਟ ਵਗੈਰਾ ਤੇ ਮੋਰਟਾਰ ਦੀ, ਤਾਂ ਜਿਸ ਤਰੀਕੇ ਦੇ ਨਾਲ ਆਪਣਾ ਇੱਕ ਪਲਾਸਟਰ ਹੁੰਦਾ, ਪਲਾਸਟਰ ਆਫ ਪੈਰਿਸ ਪੀਓਪੀ।
ਹੂੰ ਹੂੰ
ਪੀਓਪੀ ਦੇ ਵਿੱਚ ਆਪਾਂ ਵਾਟਰ ਮਿਕਸ ਕਰਦੇ ਹਾਂ, ਫਿਰ ਉਹ ਹਾਰਡ ਹੋ ਜਾਂਦਾ ਹੈ ਨਾ।
ਬਿਲਕੁਲ।
ਤਾਂ ਆਪਾਂ ਉਹਨੂੰ ਫ੍ਰੈਕਚਰ ਬੋਨਸ ਦੇ ਵਿੱਚ ਯੂਜ਼ ਕਰਦੇ ਹਾਂ ਜਿਪਸਮ ਨੂੰ, ਉਹ ਬੋਨ ਨੂੰ ਪਕੜ ਲੈਂਦਾ। ਉਸੇ ਤਰ੍ਹਾਂ ਸੀਮੈਂਟ ਹੈ, ਸੀਮੈਂਟ ਦੇ ਵਿੱਚ ਵੀ ਆਪਾਂ ਵਾਟਰ ਮਿਕਸ ਕਰਾਂਗੇ, ਉਹ ਸੈਂਡ ਨੂੰ ਪਕੜੇਗਾ ਤੇ ਨਾਲ ਦੀ ਨਾਲ ਜਿਹੜਾ ਐਗਰੀਗੇਟ ਮੋਰਟਾਰ ਬਣੇਗੀ, ਪਕੜ ਬਣਾਉਂਦਾ ਸੀਮੈਂਟ ਉਸ ਚੀਜ਼ਾਂ ਤੇ। ਪਰ ਜਦੋਂ ਇੰਨੀ ਥਿਨ ਚੀਜ਼ਾਂ ਹੋਣਗੀਆਂ, ਬਿਲਕੁਲ ਹੀ ਥਿਨ ਚੀਜ਼ ਹੈ ਇਹ, ਹੈ ਨਾ, ਇੰਨੀ ਹਲਕੀ ਹੈ, ਇੰਨੀ ਲਾਈਟ ਹੈ, ਤਾਂ ਇਹਨੂੰ ਪਕੜ ਕੇ ਰੱਖੇਗਾ ਵੀ ਕਿਸ ਤਰੀਕੇ ਨਾਲ ਸੀਮੈਂਟ ਹੈ ਜਿਹੜਾ ਆਪਣੀ ਸੈਂਡ ਨੂੰ, ਹੈ ਨਾ।
ਕੁੱਲ ਮਿਲਾ ਕੇ ਜੀ ਜੀ ਜੀ
ਬਹੁਤ ਹੀ ਜ਼ਿਆਦਾ ਲਾਈਟ ਸੈਂਡ ਹੈ ਇਹ, ਮਤਲਬ ਇਹਨੇ ਉਹ ਸਟਰੈਂਥ ਨਹੀਂ ਦੇਣੀ, ਪਕੜ ਬਲਕ ਬਲਕ ਬਲਕਸ ਦੇ ਵਿੱਚ ਨਹੀਂ ਕੰਮ ਕਰਨਾ।
ਮੈਂ ਸਮਝ ਗਿਆ ਤੁਹਾਡੀ ਗੱਲ। ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਹਰੀਓਮ ਜੀ, ਵੀ ਇਹ ਟੋਟਲ ਜਿੰਨੇ ਵੀ ਢੱਠੇ ਨੇ, ਜਿੰਨਾ ਕੁਝ ਹੋ ਰਿਹਾ ਇੱਥੋਂ ਤੋਂ ਲੈ ਕੇ ਉਹ ਪਰੇ ਤੱਕ, ਹਲੇ ਆਪਾਂ ਕੋਈ ਬਹੁਤਾ ਏਰੀਆ ਨਹੀਂ ਦੇਖਿਆ, ਮੈਕਸਿਮਮ ਮੈਨੂੰ ਲੱਗਦਾ 200, 250, 300 ਫੁੱਟ ਹੋਣਾ ਇਹ, ਹਨਾ?
ਜੀ ਜੀ।
ਸਰ, ਇੱਥੇ ਜਿਹੜਾ ਤੁਸੀਂ ਦੱਸ ਰਹੇ ਸੀ ਵੀ ਇਹ ਹਾਲਾਤ ਹੈ, ਤੇ ਅਗਾਂਹ ਕੀ ਹਾਲਾਤ ਹੋਣਗੇ, ਹੁਣ ਹੋਣਾ ਕੀ ਚਾਹੀਦਾ?
ਇੰਡੀਆ ਦੇ ਵਿੱਚ ਹਜ਼ਾਰਾਂ ਕਿਲੋਮੀਟਰ 'ਚ ਬਾਉਂਡਰੀ ਹੋਣੀ ਹੈ ਤੇ 30% ਤੋਂ ਉੱਪਰ ਕਰਪਸ਼ਨ ਹੋਈ ਹੈ ਇਹਦੇ 'ਚ।
ਹੂੰ ਹੂੰ ਹੂੰ
3 ਦਿਨ ਤੋਂ ਇੱਥੇ ਮਿਸਤਰੀ ਨਹੀਂ ਲੱਗਿਆ ਜਿੱਥੇ ਉਹ ਸੀਮੈਂਟ ਮਿਕਸ ਕਰ ਰਹੇ ਆ।
ਹੂੰ
ਜੋ ਮੈਂ ਜਸਟ ਹੁਣ ਇੱਕ ਤੁਹਾਨੂੰ 3 ਦਿਨਾਂ ਬਾਅਦ ਤਾਂ ਬੂਟ ਛਿੱਲਿਆ ਜਾਏਗਾ ਅਗਰ ਰੇਸ਼ੋ ਸਹੀ ਹੈ।
ਜੀ। ਹਾਂਜੀ ਹਾਂਜੀ। ਹੂੰ
ਤੇ ਆਹ ਦੇਖੋ ਜੀ,
ਓਕੇ।
ਕੀ 3 ਦਿਨਾਂ ਬਾਅਦ ਜੇ ਪ੍ਰੋਪਰ ਰੇਸ਼ੋ ਦੇ ਵਿੱਚ ਗੁੱਡ ਕੁਆਲਿਟੀ ਦਾ ਸੀਮੈਂਟ, ਗੁੱਡ ਕੁਆਲਿਟੀ ਦੀ ਸੈਂਡ ਹੁੰਦੀ ਤੇ ਇਹ ਇਸ ਤਰ੍ਹਾਂ ਹਾਲਾਤ ਨਹੀਂ ਸੀ ਹੋਣੇ।
ਹੂੰ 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 ਇਹ ਹਾਲਾਤ ਨਹੀਂ ਸੀ ਹੋਣੇ, ਉਹ ਪੂਰਾ ਜੰਮਿਆ ਹੋਇਆ ਹੋਣਾ ਸੀਗਾ, ਹਨਾ?
ਮੈਂ ਕਿਹਾ ਜੀ ਬੂਟ ਨੂੰ ਛਿੱਲ ਦਿੰਦਾ ਉਹ।
ਹੂੰ
ਕਿਉਂਕਿ ਸਰ ਇਸ ਦੇ ਵਿੱਚ ਸੀਮੈਂਟ ਦੀ ਕੁਆਂਟੀਟੀ ਤਾਂ ਉਨੀ ਹੈ, ਬਟ ਰੇਤਾ ਇੰਨਾ ਹਲਕਾ ਹੈ, ਪਾਇਆ ਤਾਂ ਆਪਾਂ ਉਨੇ ਬੱਠਲ ਹੀ ਹੈ ਨਾ, ਜਿੰਨਾ ਐਕਚੁਅਲ ਗੁੱਡ
ਕੁਆਂਟੀਟੀ। ਹੂੰ ਹੂੰ
ਸੀਮੈਂਟ ਵੀ ਜ਼ਿਆਦਾ ਬੈਟਰ ਕੁਆਲਿਟੀ ਦਾ ਨਹੀਂ ਤੇ ਰੇਸ਼ੋ ਵੀ ਡਿਸਟਰਬ ਕੀਤੀ ਗਈ ਹੈ।
ਰੇਤਾ ਯੂਜ਼ ਹੋਣਾ ਸੀ। ਨਹੀਂ,
ਮੈਨੂੰ ਲੱਗਦਾ ਹੈ ਵੀ ਇਹ 9 1, 10 1, 8 1 ਇਸ ਰੇਸ਼ੋ 'ਚ ਹੀ ਆਏਗੀ ਜੇ ਇਹਦੀ ਆਪਾਂ ਰਿਜ਼ਲਟ ਕਰੀਏ। ਤੇ ਆਪਾਂ ਆਪਣੇ ਘਰਾਂ ਦੇ ਵਿੱਚ ਬਾਉਂਡਰੀ ਤੇ 4 1, 5 1 ਤੋਂ ਵੱਧ ਰੇਸ਼ੋ ਹੀ ਨਹੀਂ ਲਾਉਂਦੇ, ਉਹ ਵੀ ਬੈਸਟ ਕੁਆਲਿਟੀ ਦਾ ਮਟੀਰੀਅਲ ਲਾਉਂਦੇ ਆ।
ਬਿਲਕੁਲ ਜੀ। ਤੁਸੀਂ ਹਾਲਾਤ ਦੇਖ ਲਏ ਨੇ ਵੀ ਇਹ ਹਾਲਾਤ ਨੇ ਇੱਥੇ, ਵੀ ਕਿਸ ਤਰੀਕੇ ਦੀਆਂ ਇੱਟਾਂ ਲੱਗ ਰਹੀਆਂ, ਕਿਸ ਤਰੀਕੇ ਦਾ ਸੈਂਡ ਲੱਗ ਰਿਹਾ। ਔਰ ਆਹ ਦੇਖੋ ਤੁਸੀਂ, ਇਹਦੇ ਚ ਗੈਪ ਦੇਖ ਲਓ ਕਿੰਨਾ। ਭਾਜੀ, ਇੱਕ ਵਾਰੀ ਇਹਨੂੰ ਵੀ ਦੇਖੀਏ ਜੇ ਆਪਾਂ, 9 ਇੰਚ ਹੈ ਕਿ 10 ਇੰਚ ਹੈ ਜਾਂ 6 ਇੰਚ ਹੈ?
ਲਗਾਤਾਰ ਹੈ ਜੀ, ਆ ਲਗਾਤਾਰ ਆ ਲਓ, ਇਹ ਮੋਰ ਦੈਨ 9 ਇੰਚ ਤੋਂ ਜ਼ਿਆਦਾ, ਯਾਨੀ ਕਿ ਇਹ 250 ਸੈਂਟੀਮੀਟਰ ਬਣ ਗਏ,
ਇਹ ਕਿੰਨਾ? 9
225 225 mm ਦੇ ਲਈ ਪਤਾ ਨਹੀਂ।
ਅਬਵ 225 mm ਹੋ ਗਿਆ ਜੀ ਇਹ। ਤੇ ਚਾਹੀਦਾ ਕਿੰਨਾ? 150,
150।
150 ਨੰਬਰ ਤੇ ਇੱਕ ਹੋਰ ਹੈ। ਕੱਲ ਮੈਂ ਨਾ ਇੱਕ ਦੇਖ ਰਿਹਾ ਸੀ ਕਿ ਇੱਕ ਰਾਜਨੀਤਿਕ ਪਾਰਟੀ ਦੇ ਫੰਡ ਦੇ ਵਿੱਚ 10,000 ਕਰੋੜ ਤੋਂ ਵੱਧ ਅਮਾਉਂਟ ਹੈ।
ਹੂੰ ਹੂੰ
ਆਪਾਂ ਇਹ ਪੋਲੀਟੀਕਲੀ ਨਹੀਂ ਕਰ ਰਹੇ।
ਹੂੰ ਹੂੰ
ਮੈਂ ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ, ਜਾਗੋ, ਆਪਣੇ ਟੈਕਸਾਂ ਦੇ ਦਿੱਤੇ ਪੈਸੇ ਤੇ ਪਹਿਰਾ ਦਿਓ। ਔਰ ਰਵਨੀਤ ਬਿੱਟੂ ਜੀ, ਇਸ ਦੀ Inquiry ਮਾਰਕ ਕਰੋ। ਅਫਸਰਾਂ ਨੂੰ ਅਗਰ ਤੁਹਾਡੇ ਕੋਲ ਇਹਦਾ ਸ਼ੇਅਰ ਨਹੀਂ ਪਹੁੰਚਿਆ ਤਾਂ ਅਫਸਰਾਂ ਨੂੰ ਟੰਗੋ, ਅਗਰ ਸ਼ੇਅਰ ਪਹੁੰਚਿਆ ਤਾਂ ਰਿਜ਼ਾਈਨ ਕਰ ਦਿਓ।
ਦੇਖੋ, ਗੱਲ ਇਹ ਹੈ ਵੀ ਬਹੁਤ ਵੱਡੀ ਗੱਲ ਕਰਤੀ ਹਰੀਓਮ ਠਾਕੁਰ ਜੀ ਨੇ। ਮਾਈ ਗॉड, ਚੱਕਰ। ਬਹੁਤ ਵੱਡੀ ਗੱਲ ਕਰਤੀ ਹਰੀਓਮ ਠਾਕੁਰ ਜੀ ਨੇ ਕਿ ਭਾਜੀ ਇਹ ਸਾਰੀਆਂ ਇੱਟਾਂ ਜਿਹੜੀਆਂ ਨੇ, ਇਹ ਸੈਂਡ ਹੈ ਜਾਂ ਸੀਮੈਂਟ ਜੋ ਵੀ ਹੈ, ਜਾਂ ਇਹ ਸਰੀਏ ਦੇ ਵਿੱਚ ਗੈਪ ਹੈ। ਸਿਰਫ ਤੁਸੀਂ ਇਹ ਦੇਖ ਲਓ ਵੀ 4 ਸਰੀਏ ਇੱਧਰ ਲਾਏ ਗਏ ਨੇ, ਅਦਰਵਾਈਜ਼ ਇੱਕ ਇਹਨਾਂ ਦਾ ਕਹਿਣਾ ਵੀ ਇੱਥੇ 6 ਲੱਗਦੇ ਹੁੰਦੇ ਨੇ ਮਿਨੀਮਮ। ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ ਵੀ ਇਹ ਕੀ ਕਹਿ ਰਹੇ ਨੇ, ਉਹਨਾਂ ਦੀਆਂ ਗੱਲਾਂ ਤੇ ਅਮਲ ਕਰਨਾ ਤੇ ਕਾਰਵਾਈ ਬਣਦੀ ਹੈ। ਮੇਰਾ ਕੰਮ ਇੱਕ ਮਾਧਿਅਮ ਦਾ ਕੰਮ ਹੈ ਕਿ ਮੈਂ ਇਹਨਾਂ ਦੇ ਵਿਚਾਰ ਤੁਹਾਡੇ ਸਾਰਿਆਂ ਤੱਕ ਪਹੁੰਚਾਏ, ਜੋ ਇਹਨਾਂ ਨੇ ਦੱਸਿਆ ਵੀ ਐਕਚੁਅਲ 'ਚ ਕੀ ਹੋ ਰਿਹਾ ਤੇ ਕੀ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਫਾਈਨਲ ਹੈ ਉਹ ਤੁਹਾਡੀ ਸਰਕਾਰ ਨੇ ਕਰਨਾ, ਬਿੱਟੂ ਜੀ ਨੇ ਕਰਨਾ। ਤੇ ਕੀ ਲੱਗਦਾ ਵੀ ਇਹ ਡਿਪਾਰਟਮੈਂਟ ਦੇ ਉੱਤੇ ਕੋਈ ਵੀ ਬੰਦਾ ਧਿਆਨ ਨਹੀਂ ਦੇ ਰਿਹਾ? ਅਦਰਵਾਈਜ਼ ਕੀ ਹੁੰਦਾ ਭਾਜੀ, ਜਦੋਂ ਇਦਾਂ ਦੇ ਕੰਮ ਹੁੰਦੇ ਨੇ, ਬੜੇ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਕੋਈ ਦਫ਼ਤਰ ਅਫਸਰ ਧਿਆਨ ਨਹੀਂ ਦੇ ਰਿਹਾ?
ਮੈਂ ਅੱਜ ਤੋਂ 40 ਸਾਲ ਪਿੱਛੇ ਜਾਵਾਂ ਤਾਂ ਇਕੱਲਾ ਜੇਈ ਹੈ ਜੋ ਉਹ ਫਾਈਲ ਤੇ ਸਾਈਨ ਕਰਦਾ ਸੀ ਤੇ ਕੰਮ ਪਾਸ ਹੁੰਦਾ ਸੀ ਤੇ ਕੁਆਲਿਟੀ ਉਦੋਂ ਅੱਛੀ ਹੁੰਦੀ ਸੀ। ਉਦੋਂ ਆਟੇ 'ਚ ਨਮਕ ਦੀ ਕਰਪਸ਼ਨ ਸੀ, ਤਾਂ ਸਰਕਾਰਾਂ ਨੇ ਸੋਚਿਆ ਕਿ ਆਪਾਂ ਆਟੇ 'ਚ ਨਮਕ ਦੀ ਵੀ ਕਰਪਸ਼ਨ ਬੰਦ ਕਰਨੀ ਹੈ। ਸਾਡੇ ਵਰਗੇ ਲੋਕਾਂ ਨੇ ਉਦੋਂ ਆਵਾਜ਼ ਉਠਾਈ ਜਿਹੜੇ ਉਦੋਂ ਦੇ ਸੀ। ਉਹਨਾਂ ਨੇ ਉਹਦੇ ਉੱਤੇ ਇੱਕ ਐਸਡੀਓ ਦੀ ਪੋਸਟ ਬਣਾਤੀ ਵੀ ਲੈ ਵੀ ਇਹ 1 ਤੇ 1 11 ਹੋ ਗਏ, ਦੋ ਜਣੇ ਥੋੜੀ ਕਰਪਸ਼ਨ ਕਰ ਲੈਣਗੇ। ਉਹ 1% ਤੋਂ 2% ਹੋ ਗਿਆ। ਫਿਰ ਉਸ ਤੇ ਐਕਸੀਅਨ ਦੀ ਬਣ ਗਈ, ਐਸਈ ਦੀ ਬਣ ਗਈ, ਚੀਫ ਦੀ ਬਣ ਗਈ, ਫਿਰ ਕਮਿਸ਼ਨਰ ਸਾਹਿਬਾਨ ਦੀ ਬਣ ਗਈ। ਉਹ ਇੱਕ ਇੱਕ 1-1% ਐਡ ਹੁੰਦੇ ਹੁੰਦੇ ਉਹ 15-16% ਤੱਕ ਤਾਂ ਮੈਂ ਸਟੇਟ ਦੇ ਕੰਮਾਂ 'ਚ ਸੁਣਿਆ ਸੀ, ਪਰ ਅੱਜ ਸੈਂਟਰ ਦੇ ਕੰਮ 'ਚ ਜਦੋਂ 30% ਤੋਂ ਉੱਤੇ ਦੇਖਿਆ ਤਾਂ ਰਿਹਾ ਨਹੀਂ ਗਿਆ ਕਿ ਯਾਰ ਹੁਣ ਤਾਂ ਇਹ ਅੱਤ ਹੈ ਔਰ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ।
ਬਿਲਕੁਲ।
ਤੇ ਸਾਰੇ ਪੰਜਾਬ ਦੇ ਜਿੰਨੇ ਹਿੰਦੁਸਤਾਨ ਦੇ ਵਿਰੋਧੀ ਧਿਰ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਇਸ ਤੇ ਪਹਿਰਾ ਦਿਓ। ਜਿੱਥੇ ਵੀ ਇਹ ਕੰਮ ਚੱਲ ਰਹੇ ਰੇਲਵੇ ਦੇ ਪੂਰੇ ਹਿੰਦੁਸਤਾਨ 'ਚ, ਉਹਨਾਂ ਤੇ ਪਹਿਰਾ ਦਿਓ। ਜਿੱਥੇ ਸਟੇਟਸ ਦੇ ਕੰਮ ਚੱਲ ਰਹੇ ਹੈ, ਉਹਨਾਂ ਤੇ ਵੀ ਪਹਿਰਾ ਦਿਓ। ਇਹ ਤੁਰੰਤ ਪਕੜੇ ਜਾਣਗੇ। ਕੰਡੀਸ਼ਨਸ ਰਿਟਨ ਬਾਇਲਾਜ਼ ਦੇ ਮੁਤਾਬਕ ਹੋਰ ਹੈ ਤੇ ਇੱਥੇ ਪ੍ਰੈਕਟੀਕਲੀ ਜੋ ਇੰਪਲੀਮੈਂਟੇਸ਼ਨ ਹੈ, ਮਟੀਰੀਅਲ ਲੱਗ ਰਿਹਾ ਹੈ, ਉਹ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਟੀਰੀਅਲ ਲੱਗ ਰਿਹਾ।
ਬਿਲਕੁਲ। ਦੇਖੋ, ਮੇਰਾ ਕੰਮ ਕੀ ਹੈ? ਮੇਰਾ ਕੰਮ ਇਹ ਹੈ ਵੀ ਜੋ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਉਹ ਮੈਂ ਤੁਹਾਨੂੰ ਦਿਖਾਤਾ, ਅਵੇਅਰ ਕਰਨਾ। ਮੇਰਾ ਕੰਮ ਹੁੰਦਾ ਵੀ ਅਵੇਅਰ ਕਰਤਾ ਤੁਹਾਨੂੰ ਸਾਰਿਆਂ ਨੂੰ ਵੀ ਭਾਜੀ ਇੱਥੇ ਆਹ ਆਹ ਕੁਝ ਹੋ ਰਿਹਾ। ਤੁਹਾਡੇ ਹੀ ਬੁੱਲਾਂ ਤੋਂ ਗੱਲਾਂ ਲੈ ਕੇ ਤੁਹਾਡੇ ਕੰਨਾਂ ਤੱਕ ਪਹੁੰਚਾਣੀਆਂ ਹੁੰਦੀਆਂ, ਅਵੇਅਰ ਕਰਨਾ ਹੁੰਦਾ ਲੋਕਾਂ ਨੂੰ ਵੀ ਯਾਰ ਆਹ ਇੱਥੇ ਆਹ ਹਾਲਾਤ ਚੱਲ ਰਹੇ ਨੇ। ਤੁਸੀਂ ਕੁਝ ਹੋਰ ਕਹਿਣਾ ਚਾਹ ਰਹੇ ਹੋ?
ਇੱਕ ਹੋਰ, ਅਗਰ ਮਿਨਿਸਟਰ ਸਾਹਿਬ ਦੇ ਤੇ ਅਫਸਰਾਂ ਦੇ ਘਰਾਂ 'ਚ ਇਹ ਮਟੀਰੀਅਲ ਯੂਜ਼ ਹੋਇਆ ਹੋਇਆ ਹੈ, ਫਿਰ ਸਾਨੂੰ ਮਨਜ਼ੂਰ ਹੈ। ਇਹਨਾਂ ਦੀ Inquiry ਤੇ ਚੈਕਿੰਗ ਹੋਣੀ ਚਾਹੀਦੀ ਹੈ।
ਚਲੋ, ਬਸ ਇਹ ਤੁਸੀਂ ਗੱਲ ਇਹਨਾਂ ਦੀ ਸੁਣੀ ਹੈ। ਇਸ ਗੱਲ ਨੂੰ ਰਵਨੀਤ ਬਿੱਟੂ ਜੀ ਤੱਕ ਪਹੁੰਚਾਇਆ ਜਾਵੇ ਵੀ ਉਹਨਾਂ ਨੂੰ ਪਤਾ ਲੱਗੇ ਵੀ ਉਹਨਾਂ ਦੇ ਮਹਿਕਮੇ ਦੇ ਵਿੱਚ ਕਿਸ ਤਰੀਕੇ ਨਾਲ ਇੱਟਾਂ ਲੱਗ ਰਹੀਆਂ, ਕਿਸ ਤਰੀਕੇ ਨਾਲ ਰੇਤਾ ਲੱਗ ਰਿਹਾ, ਕਿਸ ਤਰੀਕੇ ਦੇ ਨਾਲ ਸਰੀਏ ਪਾਏ ਜਾ ਰਹੇ ਨੇ। ਤੇ ਬਠਿੰਡੇ ਦੇ ਲੋਕ ਜਿਹੜੇ ਨੇ ਬਹੁਤ ਸੁਚੇਤ ਨੇ, ਅਵੇਅਰ ਨੇ। ਉਹ ਦੱਸਣਾ ਚਾਹੁੰਦੇ ਨੇ ਵੀ ਅਸੀਂ ਯਾਰ ਇਦਾਂ ਨਹੀਂ ਹੋਣ ਦਿਆਂਗੇ ਜੇ ਉਹ ਗਲਤ ਹੋ ਰਿਹਾ। ਸੋ ਇਸ ਕਰਕੇ ਰਿਕੁਐਸਟ ਹੈ, ਬੇਨਤੀ ਹੈ, ਅਰਜ਼ੋਈ ਹੈ, ਸਾਰਾ ਕੁਝ ਹੀ ਇਹੀ ਹੈ ਵੀ ਹਾਂਜੀ ਠੀਕ ਹੈ ਜੀ, ਤੁਸੀਂ ਇਹਨਾਂ ਗੱਲਾਂ ਵੱਲ ਦਿਓ ਧਿਆਨ ਤੇ ਤੁਹਾਡਾ ਐਕਸ਼ਨ ਲੈਣਾ ਬਿੱਟੂ ਸਾਹਿਬ ਬਣਦਾ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।